Academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਪਾਂ ਲੈ ਕੇ ਆਏ ਹਾਂ ਆਪਣੀ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ ਸਾਥੀਓ 1857 ਈਸਵੀ ਦੇ ਵਿਦਰੋਹ ਦਾ ਜਿਹੜਾ ਸੈਕੰਡ ਪਾਰਟ ਹੈ, ਉਹ ਕਰਨ ਜਾ ਰਹੇ ਹਾਂ। ਸਾਰੇ ਸਾਥੀ ਕਲਾਸ ਨੂੰ ਜਲਦ ਤੋਂ ਜਲਦ ਜੁਆਇਨ ਕਰ ਲਓ, ਤਾਂ ਕਿ ਆਪਾਂ ਆਪਣੀ ਕਲਾਸ ਹੈ ਜਿਹੜੀ ਉਹ ਪ੍ਰੋਪਰ ਵੇ ਦੇ ਨਾਲ ਸਟਾਰਟ ਕਰ ਸਕੀਏ। ਕਰਨ ਜਾ ਰਹੇ ਹਾਂ। ਹਾਂਜੀ, ਸਾਰਿਆਂ ਨੂੰ ਹੀ ਤੁਹਾਨੂੰ ਗੁੱਡ ਈਵਨਿੰਗ। ਸੋ ਬੜੇ ਇੰਪੋਰਟੈਂਟ ਜਿਹੜੇ MCQ ਨੇ, ਉਹ ਆਪਾਂ ਕਰਾਂਗੇ, ਵਿਦ ਐਕਸਪਲੇਨੇਸ਼ਨ ਕਰਾਂਗੇ। ਸੋ ਕਲਾਸ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਪਹਿਲਾ ਪ੍ਰਸ਼ਨ ਹੈ ਜੀ, ਅੰਗਰੇਜ਼ਾਂ ਨੇ ਲਖਨਊ ਮੁੜ ਕਦੋਂ ਫਤਿਹ ਕੀਤਾ? 1857 ਦੇ ਵਿੱਚ, 1858 ਦੇ ਵਿੱਚ, 1859 ਦੇ ਵਿੱਚ ਜਾਂ ਫਿਰ 1860 ਦੇ ਵਿੱਚ? ਹਾਂਜੀ, ਅੰਗਰੇਜ਼ਾਂ ਨੇ, ਡੇਲੀ ਕਲਾਸ ਆਪਣੀ ਵੀ 6:30 ਹੁੰਦੀ ਹੈ, ਠੀਕ ਹੈ। ਕਿਸੇ ਨਾ ਕਿਸੇ ਟੈਕਨੀਕਲ ਐਰਰ ਕਾਰਨ ਆਪਣੀ ਕਲਾਸ ਹੈ ਜਿਹੜੀ ਕਈ ਵਾਰ ਨਹੀਂ ਲੱਗ ਪਾਉਂਦੀ। ਸੋ ਟੈਕਨੀਕਲ ਐਰਰਸ ਨੇ ਜਿਹੜੇ ਉਹ ਦੂਰ ਕਰਨ ਜਾ ਰਹੇ ਹਾਂ ਜਲਦ। ਹਾਂਜੀ, ਸੋ ਸਾਥੀਓ, ਅੰਗਰੇਜ਼ਾਂ ਨੇ ਲਖਨਊ ਨੂੰ ਮੁੜ ਕਦੋਂ ਫਤਿਹ ਕੀਤਾ? ਤਾਂ ਸਹੀ ਆਨਸਰ ਹੈ ਜੀ 1858 ਦੇ ਵਿੱਚ। ਮਾਰਚ 1858 ਦੇ ਵਿੱਚ ਅੰਗਰੇਜ਼ਾਂ ਨੇ ਲਖਨਊ ਤੇ ਕਬਜ਼ਾ ਕਰ ਲਿਆ ਜੀ ਦੁਬਾਰਾ। ਬੇਗਮ ਹਜ਼ਰਤ ਮਹਿਲ ਜਿਹੜੀ ਹੈਗੀ ਆ, ਉਹ ਇੱਥੋਂ ਦੌੜ ਕੇ ਜੰਗਲਾਂ ਦੇ ਵਿੱਚ ਚਲੀ ਜਾਂਦੀ ਹੈ। ਸੋ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, 1857 ਦੀ ਬਗਾਵਤ। ਹਾਂਜੀ, 1857 ਦੀ ਬਗਾਵਤ ਤੋਂ ਬਾਅਦ ਕਿਹੜੇ ਮਸ਼ਹੂਰ ਉਰਦੂ ਸ਼ਾਇਰ ਨੂੰ ਕੈਦ ਕੀਤਾ ਗਿਆ? ਤਾਂ ਆਪਸ਼ਨਾਂ ਨੇ ਜੀ ਗਾਲਿਬ, ਜੌਂਕ, ਅਜ਼ੀਮੁੱਲਾ ਖਾਨ ਤੇ ਜਾਂ ਫਿਰ ਕੋਈ ਨਹੀਂ। 1857 ਦੀ ਬਗਾਵਤ ਦੇ ਦੌਰਾਨ ਜਿਹੜੇ ਉਰਦੂ ਸ਼ਾਇਰ ਨੇ, ਉਹਨਾਂ ਨੂੰ ਕੈਦ ਕੀਤਾ ਜਾਂਦਾ ਜੀ, ਤਾਂ ਉਹ ਨੇ ਜੀ ਗਾਲਿਬ। ਗਾਲਿਬ ਨੂੰ ਜਿਹੜਾ ਹੈਗਾ ਕੈਦ ਕਰ ਲਿਆ ਜਾਂਦਾ ਹੈ। ਗਾਲਿਬ ਤੇ ਵੀ ਸ਼ੱਕ ਹੋ ਜਾਂਦਾ ਇਹਨਾਂ ਨੂੰ ਕਿ ਇਹ ਵਿਦਰੋਹ ਦੇ ਵਿੱਚ ਸ਼ਾਮਲ ਨੇ ਜਾਂ ਵਿਦਰੋਹ ਨੂੰ ਪ੍ਰਮੋਟ ਕਰ ਰਹੇ ਨੇ, ਠੀਕ ਹੈ ਜੀ। ਪਰ ਉਹ ਮੌਤ ਦੀ ਸਜ਼ਾ ਤੋਂ ਬਚ ਜਾਂਦੇ ਨੇ, ਮੌਤ ਦੀ ਸਜ਼ਾ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ। ਬਗਾਵਤ ਦੇ ਬਾਰੇ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ, ਗਾਲਿਬ ਨੇ 1857 ਦੀ ਬਗਾਵਤ ਨੂੰ ਆਪਣੀ ਕਿਤਾਬ ਦੇ ਵਿੱਚ ਆਪਣੇ ਲਹਿਜ਼ੇ ਦੇ ਨਾਲ ਉਹਨਾਂ ਨੇ ਵਰਣਨ ਕੀਤਾ।
ਕਈ ਵਾਰ ਪ੍ਰਸ਼ਨ ਪੁੱਛ ਲੈਂਦੇ ਵੀ ਕਿਹੜੇ ਰਾਈਟਰ ਨੇ ਜਿਹੜਾ 1857 ਦਾ ਵਰਣਨ ਕੀਤਾ ਹੈ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਤਾਂ ਗਾਲਿਬ ਹੈ ਜੀ। ਬਰੇਲੀ ਵਿੱਚ ਬਗਾਵਤ ਦੀ ਅਗਵਾਈ ਕਿਸ ਨੇ ਕੀਤੀ? ਬਰੇਲੀ ਦੇ ਵਿੱਚ ਵੀ ਜਿਵੇਂ ਆਪਾਂ ਪਹਿਲਾਂ ਕਰਕੇ ਹਟੇ ਹਾਂ, ਦੂਜੇ ਜਿਹੜੇ ਹੈਗੇ ਨੇ ਸ਼ਹਿਰ ਜਾਂ ਕੋਈ ਸਟੇਟ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਬਗਾਵਤ ਹੋਈ, ਤੇ ਇਸੇ ਤਰ੍ਹਾਂ ਬਰੇਲੀ ਦੇ ਵਿੱਚ ਵੀ ਬਗਾਵਤ ਹੁੰਦੀ ਹੈ। ਤਾਂ ਬਰੇਲੀ ਦੇ ਵਿੱਚ ਲੀਡ ਕਰਤਾ ਕੌਣ ਸੀਗਾ ਜੀ? ਖਾਨ ਬਹਾਦਰ ਖਾਨ, ਨਾਨਾ ਸਾਹਿਬ, ਬੇਗਮ ਹਜ਼ਰਤ ਮਹਿਲ, ਰਾਣੀ ਲక్ష్ਮੀ ਬਾਈ। ਆਨਸਰ ਨੂੰ ਜਰੂਰ ਕਮੈਂਟ ਕਰ ਦਿਆ ਕਰੋ ਸਾਥੀਓ। ਜਿੰਨੇ ਵੀ ਸਾਥੀ ਕਲਾਸ ਦੇ ਵਿੱਚ ਜੁੜਦੇ ਹੋ, ਕਲਾਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਵੀ ਜਰੂਰ। ਸੋ ਕਿਸੇ ਨਾ ਕਿਸੇ ਟੈਕਨੀਕਲ ਐਰਰ ਕਰਕੇ ਆਪਣੀ ਕਲਾਸ ਮਿਸ ਹੋ ਜਾਂਦੀ ਹੈ। ਵੈਸੇ ਆਪਣੀ ਕਲਾਸ ਡੇਲੀ 6:30 ਹੁੰਦੀ ਹੈ, ਠੀਕ ਹੈ ਜੀ। ਸੋ ਜਿਹੜੇ ਜੀ ਖਾਨ ਬਹਾਦਰ ਖਾਨ ਨੇ, ਆਪਸ਼ਨ ਏ ਤੁਹਾਡੀ ਸਹੀ ਹੈ ਜੀ। ਖਾਨ ਬਹਾਦਰ ਖਾਨ ਨੇ ਜਿਹੜੇ ਉਹ ਬਰੇਲੀ ਦੇ ਵਿੱਚ ਇਸ ਬਗਾਵਤ ਦੀ, ਇਸ ਵਿਦਰੋਹ ਦੀ ਅਗਵਾਈ ਕਰਦੇ ਨੇ। ਖਾਨ ਬਹਾਦਰ ਖਾਨ ਜਿਹੜੇ ਰੋਹਿਲਖੰਡ ਦੇ ਵਿੱਚ, ਜਿਹਨੂੰ ਆਪਾਂ ਰੋਹੇਲਖੰਡ ਵੀ ਕਹਿ ਦਿੰਦੇ ਹਾਂ, ਠੀਕ ਆ, ਰੋਹੇਲਖੰਡ ਵੀ ਆਪਾਂ ਕਹਿ ਦਿੰਦੇ ਆਂਗੇ, ਰੋਹੇਲਖੰਡ ਦੇ ਵਿੱਚ ਜਿਹੜਾ ਹੈਗਾ ਵਿਦਰੋਹ ਕਰਦੇ ਨੇ, ਵਿਦਰੋਹ ਨੂੰ ਲੀਡ ਕਰਦੇ ਨੇ। ਉਹ ਬਹਾਦਰ ਸ਼ਾਹ ਦੇ ਵਫਾਦਾਰ ਹੁੰਦੇ ਨੇ। ਸੋ ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, ਕਾਨਪੁਰ ਦੀ ਬਗਾਵਤ ਨੂੰ ਕਿਸ ਨੇ ਦਬਾਇਆ? ਕਾਨਪੁਰ ਦੀ ਬਗਾਵਤ ਹੈ ਜਿਹੜੀ ਜੀ, ਉਸ ਨੂੰ ਕਿਸ ਨੇ ਦਬਾਇਆ? ਤਾਂ ਕਾਨਪੁਰ ਦੀ ਬਗਾਵਤ ਜਨਰਲ ਹੈਵਲੌਕ ਨੇ ਦਬਾਈ, ਜਨਰਲ ਆਊਟਰਮ ਨੇ ਦਬਾਈ, ਜਨਰਲ ਕੋਲਿਨ ਕੈਂਪਬੈਲ ਨੇ ਦਬਾਈ ਜਾਂ ਫਿਰ ਜਨਰਲ ਨਿਕੋਲਸ ਨੇ। ਕਾਨਪੁਰ ਦੀ ਬਗਾਵਤ ਨੂੰ ਕਿਸ ਨੇ ਦਬਾਇਆ? ਸੋ ਆਨਸਰ ਜ਼ਰੂਰ ਕਮੈਂਟ ਕਰਿਆ ਕਰੋ ਜੀ। ਸਹੀ ਆਨਸਰ ਹੈ ਜੀ ਜਨਰਲ ਹੈਵਲੌਕ। ਜਨਰਲ ਹੈਵਲੌਕ ਹੈ ਜਿਹੜਾ ਵੀ ਉਹ ਕਾਨਪੁਰ ਦੇ ਵਿੱਚ ਬਗਾਵਤ ਨੂੰ ਦਬਾ ਦਿੰਦਾ, ਜਾਂ ਕਹ ਲਓ 1857 ਦੇ ਈਸਵੀ ਦੇ ਵਿਦਰੋਹ ਨੂੰ ਜਿਹੜਾ ਕਾਨਪੁਰ ਦੇ ਵਿੱਚ ਜਿੱਤਣ ਵਾਲਾ ਅੰਗਰੇਜ਼ੀ ਸ਼ਾਸਕ ਆ ਉਹ ਹੈਵਲੌਕ ਹੈ, ਠੀਕ ਹੈ ਜੀ। ਨਾਨਾ ਸਾਹਿਬ ਨੇ ਜਿਹੜੇ ਉਹ ਇੱਥੋਂ ਦੌੜ ਜਾਂਦੇ ਨੇ ਤੇ ਨੇਪਾਲ ਦੇ ਵਿੱਚ ਚਲੇ ਜਾਂਦੇ ਨੇ। ਇੱਥੋਂ ਕਾਨਪੁਰ ਦੀ ਬਗਾਵਤ ਦੇ ਵਿੱਚ ਜਦੋਂ ਹਾਰ ਦਾ ਮੂੰਹ ਦੇਖਣਾ ਪੈਂਦਾ ਉਹਨਾਂ ਨੂੰ, ਤਾਂ ਉਹ ਜਿਹੜੇ ਹੈਗੇ ਨੇ ਦੌੜ ਕੇ ਨੇਪਾਲ ਚਲੇ ਜਾਂਦੇ ਨੇ। ਅੱਗੇ ਜੀ ਝਾਂਸੀ ਦੀ ਬਗਾਵਤ ਨੂੰ ਕਿਸ ਨੇ ਦਬਾਇਆ? ਝਾਂਸੀ ਦੇ ਵਿੱਚ ਰਾਣੀ ਲక్ష్ਮੀ ਬਾਈ ਲੀਡ ਕਰਦੀ ਹੈ ਜੀ। ਇਧਰੋਂ ਭਾਰਤ ਵਾਲੇ ਪਾਸਿਓਂ, ਅੰਗਰੇਜ਼ਾਂ ਵਾਲੇ ਪਾਸਿਓਂ ਜਿਹੜੇ ਹੈਗੇ ਨੇ ਦਬਾਉਣ ਦੇ ਵਿੱਚ ਕੌਣ ਜਾਂਦੇ ਨੇ? ਜਨਰਲ ਹੈਵਲੌਕ, ਜਨਰਲ ਜਿਹੜੇ ਹਿਊ ਰੋਜ਼ ਜਾਂ ਜਨਰਲ ਆਊਟਰਮ ਜਾਂ ਜਨਰਲ ਕੈਂਪਬੈਲ। ਸੋ ਇਹ ਅੰਗਰੇਜ਼ੀ ਜਨਰਲ ਨੇ ਜੀ, ਅੰਗਰੇਜ਼ੀ ਸੈਨਾਪਤੀ ਨੇ। ਇਹਨਾਂ ਦੇ ਵਿੱਚੋਂ ਜਨਰਲ ਹਿਊ ਰੋਜ਼ ਨੇ ਜਿਹੜੇ ਜੀ ਉਹ ਕਹਿੰਦੇ ਇਸ ਜਿਹੜੀ ਬਗਾਵਤ ਆ ਉਹਨੂੰ ਦਬਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਹਿਊ ਰੋਜ਼ ਨੇ ਝਾਂਸੀ ਦੀ ਲੜਾਈ ਦੇ ਵਿੱਚ ਰਾਣੀ ਦਾ ਜਿਹੜਾ ਸਾਹਮਣਾ ਕੀਤਾ ਸੀ ਤੇ ਝਾਂਸੀ ਬਾਅਦ ਦੇ ਵਿੱਚ ਜਿਹੜਾ ਹੈਗਾ ਗਵਾਲੀਅਰ ਵੀ ਉਸ ਦੇ ਹੱਥੋਂ ਚਲਿਆ ਗਿਆ।
ਸੋ ਸਾਥੀਓ, ਇਹ ਸਾਰੀਆਂ ਹੀ PDF ਨੇ ਜਿਹੜੀਆਂ ਤੁਹਾਨੂੰ ਆਪਣੀ ਐਪ ਦੇ ਵਿੱਚ ਫ੍ਰੀ ਮਿਲ ਜਾਣਗੀਆਂ। ਉੱਥੋਂ ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਡਾਊਨਲੋਡ ਕਰ ਸਕਦੇ ਹੋ ਜਾਂ ਪੜ੍ਹ ਸਕਦੇ ਹੋ ਜਾਂ ਦੇਖ ਸਕਦੇ ਹੋ ਪਿਛਲੀਆਂ ਕਲਾਸਾਂ ਦੀਆਂ ਸਾਰੀਆਂ PDF, ਠੀਕ ਹੈ ਜੀ। ਸੋ Google Play Store ਤੋਂ ਐਪ ਨੂੰ ਡਾਊਨਲੋਡ ਕਰਕੇ ਉੱਥੋਂ ਤੁਸੀਂ ਇਹਨਾਂ ਨੂੰ ਵਾਚ, ਰੀਡ ਜਾਂ ਮਤਲਬ ਹੈਗਾ ਰਾਈਟ ਕਰ ਸਕਦੇ ਹੋ। ਸੋ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਲਖਨਊ ਦਾ ਹੀਰੋ ਕੌਣ ਕਿਹਾ ਗਿਆ? ਇਸੇ ਤਰ੍ਹਾਂ ਦੇਖੋ ਵੀ ਜਿਵੇਂ ਜਿਵੇਂ ਜਿਹੜੀ ਇਹ ਬਗਾਵਤ ਵੱਧਦੀ ਹੈ, ਖਾਸ ਕਰਕੇ ਕਾਨਪੁਰ ਤੇ ਲਖਨਊ ਦੇ ਇਲਾਕਿਆਂ ਦੇ ਵਿੱਚ ਇਹ ਬਗਾਵਤ ਜਿਹੜੀ ਹੈਗੀ ਆ ਵੱਡੇ ਪੱਧਰ ਤੇ ਫੈਲਦੀ ਹੈ, ਝਾਂਸੀ ਦੇ ਵਿੱਚ ਵੱਡੇ ਪੱਧਰ ਤੇ ਫੈਲਦੀ ਹੈ, ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਫੈਲਦੀ ਹੈ। ਮੇਰਠ ਤੋਂ ਇਹ ਸ਼ੁਰੂ ਹੋਈ ਚਿੰਗਾਰੀ ਹੈ ਜਿਹੜੀ, ਉਹ ਵੱਡੇ ਵੱਡੇ ਸ਼ਹਿਰਾਂ ਨੂੰ ਦੇਸ਼ ਦੇ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਲੈਂਦੀ ਹੈ। ਤੇ ਇਸੇ ਤਰ੍ਹਾਂ ਕੋਈ ਨਾ ਕੋਈ ਜਿਹੜਾ ਹੈਗਾ ਹਰ ਇੱਕ ਖੇਤਰ ਦੇ ਵਿੱਚ ਲੀਡ ਕਰਦਾ ਹੈ, ਜਾਂ ਕਹਿ ਲਓ ਕਿ ਉਸ ਨੂੰ ਜਿਹੜਾ ਹੈਗਾ ਵਿਦਰੋਹ ਨੂੰ ਦਬਾਉਂਦਾ ਹੈ ਅੰਗਰੇਜ਼ਾਂ ਦੇ ਵੱਲੋਂ ਤੇ ਕੋਈ ਆਪਣੇ ਵੱਲੋਂ ਵੀ, ਠੀਕ ਹੈ। ਝਾਂਸੀ ਦੀ ਰਾਣੀ ਹੈ ਜਿਹੜੀ ਆਪਣੇ ਮਤਲਬ ਭਾਰਤੀਆਂ ਦੇ ਵੱਲੋਂ ਸਭ ਤੋਂ ਹਾਈਲਾਈਟ ਨੇ ਇਸ ਵਿਦਰੋਹ ਦੇ ਵਿੱਚ, ਹੀਰੋ ਨੇ। ਤੇ ਉਵੇਂ ਹੀ ਲਖਨਊ ਦਾ ਹੀਰੋ ਕੌਣ ਹੈ ਜੀ? ਜਨਰਲ ਹੈਵਲੌਕ ਹੈ, ਜਨਰਲ ਆਊਟਰਮ ਹੈ, ਜਨਰਲ ਕੋਲਿਨ ਕੈਂਪਬੈਲ ਹੈ ਜਾਂ ਫਿਰ ਜਨਰਲ ਨਿਕੋਲਸ ਹੈ? ਲਖਨਊ ਦਾ ਹੀਰੋ ਹੈ ਜੀ ਜਨਰਲ ਹੈਵਲੌਕ, ਠੀਕ ਹੈ ਵੀ, ਆਪਸ਼ਨ ਏ। ਜਨਰਲ ਹੈਵਲੌਕ ਨੂੰ ਲਖਨਊ ਦਾ ਹੀਰੋ ਕਿਹਾ ਜਾਂਦਾ ਜੀ। ਲਖਨਊ ਨੂੰ ਇਹਨਾਂ ਨੇ ਦੁਬਾਰਾ ਤੋਂ ਜਿੱਤਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ, ਉਸ ਨੂੰ ਹੀਰੋ ਆਫ ਲਖਨਊ ਦੇ ਨਾਂ ਨਾਲ ਜਿਹੜਾ ਹੈਗਾ ਜਾਣਿਆ ਜਾਂਦਾ। ਧਿਆਨ 'ਚ ਰੱਖਣਾ, ਹੀਰੋ ਆਫ ਲਖਨਊ ਜਨਰਲ ਹੈਵਲੌਕ ਹੈ ਜੀ। ਅੱਗੇ ਪ੍ਰਸ਼ਨ ਹੈ ਜੀ, ਬਗਾਵਤ 1857 ਦੀ ਬਗਾਵਤ ਆਖਿਰ ਵਿੱਚ ਕਦੋਂ ਪੂਰੀ ਤਰ੍ਹਾਂ ਦਬਾਈ ਗਈ? 1857 ਦੀ ਬਗਾਵਤ ਹੈ ਜਿਹੜੀ ਜੀ, ਆਖਰ ਦੇ ਵਿੱਚ ਉਹ ਦਬਾ ਦਿੱਤੀ ਜਾਂਦੀ ਹੈ, ਤਾਂ ਪੂਰੀ ਤਰ੍ਹਾਂ ਕਦੋਂ ਦਬਾ ਦਿੱਤੀ ਜਾਂਦੀ ਹੈ? 1857 ਦੇ ਵਿੱਚ ਹੀ, 1858 ਦੇ ਵਿੱਚ, 1859 ਦੇ ਵਿੱਚ ਜਾਂ ਫਿਰ 1860 ਦੇ ਵਿੱਚ? ਸੋ 1857 ਦੀ ਬਗਾਵਤ ਹੈ ਜਿਹੜੀ ਜੀ, ਕਦੋਂ ਦਬਾਈ ਜਾਂਦੀ ਹੈ? ਆਨਸਰ ਤੁਸੀਂ ਬਹੁਤ ਲੇਟ ਟਾਈਮ ਕਮੈਂਟ ਕਰਦੇ ਹੋ ਸਾਥੀਓ, ਇਸ ਤਰ੍ਹਾਂ ਤੁਹਾਡਾ ਜਿਹੜਾ ਟਾਈਮ ਹੈ ਤੁਹਾਡਾ ਵੀ ਜ਼ਿਆਦਾ ਲੱਗਦਾ। ਸੋ ਆਨਸਰ ਫਾਸਟਲੀ ਜਿਹੜਾ ਹੈ ਕਮੈਂਟ ਕਰਿਆ ਕਰੋ। ਤਾਂ ਸਹੀ ਆਨਸਰ ਹੈ ਜੀ 1859 ਤੱਕ। 1859 ਤੱਕ ਜਿਹੜੀ ਹੈਗੀ ਹੈ ਇਹ ਬਗਾਵਤ ਹੈ ਜਿਹੜੀ ਜਾਂ ਇਹ ਵਿਦਰੋਹ ਹੈ ਜਿਹੜਾ, ਉਹ ਦਬਾ ਦਿੱਤਾ ਜਾਂਦਾ ਹੈ। 1859 ਤੱਕ ਭਾਰਤ ਦੇ ਸਾਰੇ ਖੇਤਰਾਂ ਦੇ ਵਿੱਚ ਹੀ ਲਗਭਗ ਇਹ ਬਗਾਵਤ ਜਿਹੜੀ ਹੈਗੀ ਹੈ ਖਤਮ ਹੋ ਜਾਂਦੀ ਹੈ। ਨੇਤਾਵਾਂ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਉਹਨਾਂ ਨੂੰ ਜਲਾਵਤਨ ਦੇ ਦਿੱਤਾ ਜਾਂਦਾ, ਕਾਲੇ ਪਾਣੀ ਜਿਹੜਾ ਹੈਗਾ ਭੇਜ ਦਿੱਤਾ ਜਾਂਦਾ ਹੈ। ਕਾਨਪੁਰ ਹੱਤਿਆਕਾਂਡ ਦੇ ਵਿੱਚ ਕਿਹੜਾ ਅੰਗਰੇਜ਼ ਅਧਿਕਾਰੀ ਮਾਰਿਆ ਗਿਆ ਜੀ? ਕਾਨਪੁਰ ਹੱਤਿਆਕਾਂਡ ਦੇ ਵਿੱਚ ਕਿਹੜਾ ਅੰਗਰੇਜ਼ ਅਧਿਕਾਰੀ ਮਾਰਿਆ ਗਿਆ? ਤਾਂ ਸਹੀ ਆਨਸਰ ਦੇਖੋ ਜੀ, General Wheeler, General Havelock, General Outram ਤੇ ਜਾਂ ਫਿਰ ਜਨਰਲ ਰੋਜ਼। ਕਾਨਪੁਰ ਦੇ ਵਿੱਚ ਜਿਹੜਾ ਹੈਗਾ ਜੀ ਹੱਤਿਆਕਾਂਡ ਹੁੰਦਾ, ਉਸ ਦੇ ਵਿੱਚ ਇੱਕ ਅੰਗਰੇਜ਼ ਅਧਿਕਾਰੀ ਦੀ ਮੌਤ ਹੁੰਦੀ ਹੈ, ਤਾਂ ਉਹ ਕਿਹੜਾ ਅੰਗਰੇਜ਼ ਅਧਿਕਾਰੀ ਸੀ? ਸੋ ਸਾਥੀਓ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਆਪਾਂ ਜਿਹੜੀਆਂ ਹੈਗੀਆਂ ਨੇ ਥਿਊਰੀ ਦੀਆਂ ਕਲਾਸਾਂ ਜਿਹੜੀਆਂ ਹੈਗੀਆਂ ਨੇ, ਫ੍ਰੀ ਕਲਾਸਾਂ ਥਿਊਰੀ ਦੀਆਂ, ਐਕਸਪਲੇਨੇਸ਼ਨ, ਠੀਕ ਹੈ, ਐਜ਼ ਅ lecturer ਦੇ ਤੌਰ ਤੇ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਆਪਾਂ ਕਲਾਸਾਂ ਉਹ ਪ੍ਰੋਵਾਈਡ ਕਰਵਾਉਣ ਜਾ ਰਹੇ ਹਾਂ।
ਉਹ ਸੈਟਅਪ ਵਗੈਰਾ ਜਿਹੜਾ ਹੈਗਾ ਆਪਾਂ ਕਰ ਰਹੇ ਹਾਂ। ਸੋ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਮਤਲਬ ਜਿਹੜੀ ਹੈਗੀ ਹੈ ਹਿਸਟਰੀ ਦੇ ਟੌਪਿਕ ਨੇ ਜਿਹੜੇ ਬੜੇ ਹੀ ਡੀਪਲੀ ਕਰਵਾਏ ਜਾਣਗੇ। ਸੋ ਬੜੀਆਂ ਹੀ ਡੀਪਲੀ ਜਾਣਕਾਰੀਆਂ ਨੇ ਜਿਹੜੀਆਂ ਤੁਹਾਨੂੰ ਔਰ ਦਿੱਤੀਆਂ ਜਾਣਗੀਆਂ ਤੇ ਤੁਹਾਨੂੰ ਮਤਲਬ ਜਿਹੜਾ ਹੈਗਾ ਐਜ਼ ਅ ਲੈਕਚਰ ਦੇ ਤੌਰ ਤੇ ਆਪਾਂ ਜਿਹੜੀ ਹੈਗੀ ਹੈ ਥਿਊਰੀ ਉਹ ਕਰਨ ਜਾ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਟਾਰਟ। ਠੀਕ ਹੈ ਜੀ। ਸੋ ਇਹਦਾ ਸਹੀ ਆਨਸਰ ਕਮੈਂਟ ਕਰ ਦਿਓ ਜੀ। ਹਾਂਜੀ, ਜਨਰਲ ਵੀਲਰ, ਸੌਰੀ ਜੀ। ਸੋ ਜਨਰਲ ਵੀਲਰ ਨੇ ਜਿਹੜੇ ਜੀ ਉਹਨੂੰ ਨਾਨਾ ਸਾਹਿਬ ਜਿਹੜੇ ਹੈਗੇ ਨੇ ਉਹ ਹਰਾ ਦਿੰਦੇ ਨੇ। ਇਸ ਦੇ ਦੌਰਾਨ ਕੀ ਹੁੰਦਾ, ਜਦੋਂ ਨਾਨਾ ਸਾਹਿਬ ਇਹ ਯੁੱਧ ਨੂੰ ਜਿੱਤ ਜਾਂਦੇ ਨੇ ਤਾਂ ਉਹਨਾਂ ਦੇ ਦੌਰਾਨ ਜਿਹੜੇ ਵੀਲਰ ਦੇ ਨਾਲ ਅਫਸਰ ਹੁੰਦੇ ਨੇ, ਫੌਜੀ, ਮਤਲਬ ਉਹ ਤੋਂ ਛੋਟੇ ਅਧਿਕਾਰੀ ਹੁੰਦੇ ਨੇ, ਉਹ ਵੀ ਵੱਡੀ ਗਿਣਤੀ ਦੇ ਵਿੱਚ ਮਾਰੇ ਜਾਂਦੇ ਨੇ। ਤਾਂ ਜਨਰਲ ਵੀਲਰ ਹੈ ਜਿਹੜਾ ਉਹ ਇਸ ਕਾਨਪੁਰ ਹੱਤਿਆਕਾਂਡ ਦੇ ਵਿੱਚ ਮਾਰਿਆ ਜਾਂਦਾ ਹੈ। ਠੀਕ ਹੈ ਜੀ, ਸਹੀ ਆਨਸਰ ਇਸ ਦਾ। ਅੱਗੇ ਜੀ ਤੁਹਾਡਾ 1857 ਦੀ ਬਗਾਵਤ ਦੇ ਦੌਰਾਨ ਮੁਗਲ ਬਾਦਸ਼ਾਹ ਕੌਣ ਸੀ? 1857 ਦੀ ਬਗਾਵਤ ਦੇ ਦੌਰਾਨ ਮੁਗਲ ਬਾਦਸ਼ਾਹ ਕੌਣ ਸੀਗਾ ਜੀ? ਤਾਂ ਕਹਿੰਦੇ ਜੀ ਬਹਾਦਰ ਸ਼ਾਹ ਦੂਜਾ, ਅਕਬਰ ਸ਼ਾਹ ਦੂਜਾ, ਸ਼ਾਹ ਆਲਮ ਦੂਜਾ ਜਾਂ ਫਿਰ ਜਹਾਂਦਾਰ ਸ਼ਾਹ। ਤਾਂ ਸਹੀ ਆਨਸਰ ਹੈ ਜੀ ਬਹਾਦਰ ਸ਼ਾਹ ਦੂਜਾ। ਜਿਵੇਂ ਕਿ ਆਪਾਂ ਪਹਿਲਾਂ ਪਿਛਲੀਆਂ ਕਲਾਸਾਂ ਦੇ ਵਿੱਚ ਵੀ ਕਰ ਚੁੱਕੇ ਹਾਂ ਕਿ ਜਿਹੜੇ ਸਾਰੇ ਵਿਦਰੋਹੀ ਨੇ ਜਦੋਂ ਦਿੱਲੀ ਦੇ ਵਿੱਚ ਐਂਟਰ ਹੁੰਦੇ ਨੇ ਤੇ ਬਹਾਦਰ ਸ਼ਾਹ ਦੂਜੇ ਨੂੰ ਰਿਕੁਐਸਟ ਕਰਦੇ ਨੇ ਕਿ ਜਿਹੜਾ ਹੈਗਾ ਇਸ ਵਿਦਰੋਹ ਨੂੰ ਜਿਹੜਾ ਹੈਗਾ ਲੀਡ ਕਰੋ। ਤਾਂ ਉਹ ਜਦੋਂ ਇਸ ਵਿਦਰੋਹ ਨੂੰ ਲੀਡ ਕਰਨ ਦੇ ਲਈ ਉਸ ਨੂੰ ਕਹਿੰਦੇ ਨੇ ਤਾਂ ਬਹਾਦਰ ਸ਼ਾਹ ਦੂਜਾ ਜਿਹੜਾ ਹੈਗਾ ਜੀ ਉਹ ਇਸ ਵਿਦਰੋਹ ਦਾ ਆਗੂ ਬਣ ਕੇ ਅੱਗੇ ਆਉਂਦਾ। ਤਾਂ ਜਦੋਂ ਇਹ ਵਿਦਰੋਹ ਹੈ ਜਿਹੜਾ ਸਮਾਪਤ ਹੁੰਦਾ ਤਾਂ ਉਸ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਲਾਸਟ ਆ ਉਹ ਮੁਗਲ ਬਾਦਸ਼ਾਹ ਦਾ ਹੁੰਦਾ, ਕਿਉਂਕਿ ਮੁਗਲ ਸਾਮਰਾਜ ਦਾ ਜਿਹੜਾ ਹੈਗਾ ਇਸ ਵਿਦਰੋਹ ਦੇ ਨਾਲ ਹੀ ਅੰਤ ਹੋ ਜਾਂਦਾ। ਜਿਹੜਾ 1526 ਤੋਂ ਬਾਬਰ ਸਟਾਰਟ ਕਰਦਾ ਹੈ, ਬਾਬਰ ਨੀਂਹ ਰੱਖਦਾ, ਠੀਕ ਆ, ਤੇ ਅਕਬਰ ਤੇ ਔਰੰਗਜ਼ੇਬ ਦੇ ਟਾਈਮ ਤੇ ਵੱਡੇ ਪੱਧਰ ਤੇ ਵਿਕਸਿਤ ਹੁੰਦਾ ਤੇ ਡਾਊਨਫਾਲ ਹੋਣਾ ਸ਼ੁਰੂ ਹੋ ਜਾਂਦਾ ਔਰੰਗਜ਼ੇਬ ਦੇ ਲਾਸਟ ਟਾਈਮ ਤੇ। ਉਸ ਰਾਜ ਨੂੰ ਦੇਖੋ, ਜੇ ਆਪਾਂ ਦੇਖਾਂਗੇ 1707 ਤੋਂ ਲੈ ਕੇ 1858 ਲਗਭਗ ਇੰਨਾ ਤਕੜਾ ਸਾਮਰਾਜ ਹੁੰਦਾ ਹੈ ਕਿ ਲੜਖੜਾਉਂਦਾ ਹੋਇਆ ਵੀ 150 ਸਾਲ ਦੇ ਕਰੀਬ ਜਿਹੜਾ ਹੈਗਾ ਇਹ ਮੁਗਲ ਸਾਮਰਾਜ ਉਹ ਇੱਥੇ ਐਸਟੈਬਲਿਸ਼ ਰਹਿੰਦਾ। 1857 ਦੇ ਵਿਦਰੋਹ ਦੇ ਵਿੱਚ ਇਹ ਸਾਮਰਾਜ ਦਾ ਪੂਰਨ ਰੂਪ ਦੇ ਵਿੱਚ ਭਾਰਤ ਦੇ ਵਿੱਚ ਖਾਤਮਾ ਹੋ ਜਾਂਦਾ ਹੈ। ਬਹਾਦਰ ਸ਼ਾਹ ਦਿੱਲੀ ਦੇ ਵਿੱਚ ਜਿਹੜਾ ਪ੍ਰਤੀਕਾਤਮਕ ਆਗੂ ਆ ਉਹ ਇਹਨਾਂ ਨੇ ਬਣਾਇਆ ਹੁੰਦਾ। ਜਦੋਂ ਇਹ ਇਸ ਵਿਦਰੋਹ ਨੂੰ ਹਾਰ ਜਾਂਦੇ ਆ ਤਾਂ ਬਹਾਦਰ ਸ਼ਾਹ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਰੰਗੂਨ ਭੇਜ ਦਿੱਤਾ ਜਾਂਦਾ ਅੰਗਰੇਜ਼ਾਂ ਦੇ ਦੁਆਰਾ। ਠੀਕ ਹੈ ਜੀ, ਉਹਨੂੰ ਜਲਾਵਤਨ ਦੇ ਦਿੰਦੇ ਆ, ਦੇਸ਼ ਨਿਕਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ। ਅੱਗੇ ਜੀ ਭਾਰਤ ਦਾ ਆਖਰੀ ਮੁਗਲ ਬਾਦਸ਼ਾਹ ਕੌਣ ਸੀ? ਤਾਂ ਸਹੀ ਆਨਸਰ ਹੈ ਜੀ ਆਪਾਂ ਹੁਣ ਕਰਕੇ ਹੀ ਹਟੇ ਹਾਂ, ਬਹਾਦਰ ਸ਼ਾਹ ਦੂਜਾ। ਠੀਕ ਹੈ ਜੀ, ਤਾਂ ਬਹਾਦਰ ਸ਼ਾਹ ਦੂਜਾ ਜਿਹੜਾ ਹੈਗਾ ਜੀ ਉਹ ਆਖਰੀ ਮੁਗਲ ਬਾਦਸ਼ਾਹ ਸੀ। ਇਸ ਦੇ ਨਾਲ ਹੀ ਮੁਗਲ ਸਲਤਨਤ ਦਾ ਜਾਂ ਕਹਿ ਲਓ ਕਿ ਮੁਗਲ ਸਾਮਰਾਜ ਦਾ ਖਾਤਮਾ ਹੋ ਗਿਆ।
ਬਹਾਦਰ ਸ਼ਾਹ ਨੂੰ ਬਰਮਾ ਦੇ ਰੰਗੂਨ ਵਿੱਚ ਜਿਹੜਾ ਹੈਗਾ ਭੇਜ ਦਿੱਤਾ ਜਾਂਦਾ ਹੈ ਦੇਸ਼ ਨਿਕਾਲਾ ਦੇ ਕੇ। ਅਗਲਾ ਪ੍ਰਸ਼ਨ ਹੈ ਜੀ, ਬਿਹਾਰ ਦੇ ਵਿੱਚ ਬਗਾਵਤ ਨੂੰ ਕਿਸ ਨੇ ਦਬਾਇਆ? ਬਿਹਾਰ ਦੇ ਵਿੱਚ ਬਗਾਵਤ ਨੂੰ ਕੌਣ ਦਬਾਉਂਦਾ ਵੀ? William Taylor, General Outram, General Nicholas ਜਾਂ ਫਿਰ ਜਨਰਲ ਹੈਵਲੌਕ। ਸੋ ਬਿਹਾਰ ਦੇ ਵਿੱਚ ਬਗਾਵਤ ਨੂੰ ਦਬਾਉਣ ਵਾਲਾ ਹੈਗਾ ਜੀ ਵਿਲੀਅਮ ਟੇਲਰ। ਵਿਲੀਅਮ ਟੇਲਰ ਹੈ ਜਿਹੜਾ ਜੀ, ਉਹ ਬਿਹਾਰ ਦੇ ਵਿੱਚ ਹੋਈ ਬਗਾਵਤ ਨੂੰ ਦਬਾ ਦਿੰਦਾ ਹੈ। ਬਿਹਾਰ ਦੇ ਵਿੱਚ ਜਿਹੜਾ ਨੇਤਾ ਲੀਡ ਕਰਨ ਵਾਲਾ ਹੈਗਾ ਭਾਰਤੀਆਂ ਦੇ ਪੱਖੋਂ ਕੁੰਵਰ ਸਿੰਘ ਹੈ, ਉਸ ਨੂੰ ਯੁੱਧ ਦੇ ਵਿੱਚ ਹਰਾ ਦਿੱਤਾ ਜਾਂਦਾ ਹੈ ਤੇ ਫਿਰ ਹੀ ਉਹ ਜਿਹੜਾ ਹੈਗਾ ਬਿਹਾਰ ਦਾ ਹੀਰੋ ਬਣ ਜਾਂਦਾ। ਇਸ ਤਰ੍ਹਾਂ ਬਿਹਾਰ ਦਾ ਹੀਰੋ ਜਿਹੜਾ ਹੈਗਾ ਜੀ ਵਿਲੀਅਮ ਟੇਲਰ ਹੈਗਾ। 1857 ਦੀ ਬਗਾਵਤ ਦੀ ਸਭ ਤੋਂ ਵੱਡੀ ਕਮਜ਼ੋਰੀ ਕੀ ਸੀ? ਵੀਕਨੈਸ ਆਫ 1850 ਜਿਹੜਾ ਹੈਗਾ ਜੀ ਰਿਵੋਲਟ, ਉਹਦੀ ਵੀਕਨੈਸ ਕਿਹੜੀ ਸੀ ਸਭ ਤੋਂ ਵੱਡੀ? ਤਾਂ ਏਕਤਾ ਦੀ ਘਾਟ ਸੀ ਲੋਕਾਂ 'ਚ, ਹਥਿਆਰਾਂ ਦੀ ਘਾਟ ਸੀ, ਯੋਜਨਾ ਦੀ ਘਾਟ ਸੀ ਜਾਂ ਫਿਰ ਉਪਰੋਕਤ ਸਾਰੇ। ਤਾਂ ਇਸ ਦਾ ਸਹੀ ਆਨਸਰ ਹੈ ਜੀ ਉਪਰੋਕਤ ਸਾਰੇ ਹੀ ਆਊਗਾ। ਠੀਕ ਹੈ, ਬਗਾਵਤ ਦੇ ਵਿੱਚ ਏਕਤਾ ਹੈ ਨਹੀਂ ਸੀ, ਕੋਈ ਯੋਜਨਾ ਨਹੀਂ ਸੀ, ਕੋਈ ਪਲਾਨ ਨਹੀਂ ਸੀ ਬਣਾਇਆ ਹੋਇਆ। ਠੀਕ ਹੈ, ਜਦੋਂ ਚਿੰਗਾਰੀ ਸ਼ੁਰੂ ਹੋ ਗਈ ਬਸ ਲੋਕਾਂ ਨੇ ਆਪਣੇ ਪੱਧਰ ਤੇ ਵਿਦਰੋਹ ਸ਼ੁਰੂ ਕਰਤਾ। ਰਾਜਨੇਤਾਵਾਂ ਦੇ ਵਿੱਚ ਖਾਸ ਕਰਕੇ ਏਕਤਾ ਹੈ ਨਹੀਂ ਸੀ ਸਾਰੇ ਸਟੇਟਾਂ ਦੇ, ਤੇ ਆਧੁਨਿਕ ਹਥਿਆਰ ਹੈ ਜਿਹੜੇ ਅੰਗਰੇਜ਼ਾਂ ਦੇ ਲੈਵਲ ਦੇ, ਉਹ ਵੀ ਇਹਨਾਂ ਦੇ ਕੋਲ ਨਹੀਂ ਸੀ। ਠੀਕ ਹੈ, ਇਸ ਲਈ ਇਹ ਲੜਾਈ ਹੈ ਜਿਹੜੀ ਜ਼ਿਆਦਾ ਲੰਬੀ ਨਹੀਂ ਚੱਲ ਸਕੀ ਤੇ ਇਹ ਲੜਾਈ ਹੈ ਜਿਹੜੀ ਇਸ ਦੇ ਵਿੱਚ ਜਿਹੜਾ ਹੈਗਾ ਅੰਗਰੇਜ਼ਾਂ ਦਾ ਵੱਡੇ ਪੱਧਰ ਤੇ ਹਾਲਾਂਕਿ ਲਾਸ ਹੁੰਦਾ ਹੈ, ਪਰ ਜਿਹੜੇ ਅੰਤ ਦੇ ਵਿੱਚ ਵਿਜੇਤਾ ਨੇ ਉਹ ਅੰਗਰੇਜ਼ ਹੀ ਸਾਬਤ ਹੁੰਦੇ ਨੇ। ਕਿਹੜੀ ਐਕਟ ਨੇ ਨਾਲ ਜਿਹੜਾ ਹੈਗਾ ਜੀ ਕੰਪਨੀ ਤੋਂ ਤਾਜ ਦੀ ਸ਼ਕਤੀ ਮਿਲੀ? ਤਾਂ ਕਿਹੜਾ ਉਹ ਐਕਟ ਸੀਗਾ ਜੀ ਜਿਸ ਦੇ ਨਾਲ ਕੰਪਨੀ ਤੋਂ ਤਾਜ ਨੂੰ ਜਿਹੜੀ ਹੈਗੀ ਹੈ ਸ਼ਕਤੀ ਮਿਲ ਜਾਂਦੀ ਹੈ? ਤਾਂ ਐਕਟ 1861 ਕੌਂਸਲ ਐਕਟ, 1858 ਸਰਕਾਰ ਐਕਟ ਜਾਂ ਫਿਰ ਪਿਟਸ ਇੰਡੀਆ ਐਕਟ 1784 ਜਾਂ ਫਿਰ 1773 ਦਾ ਰੈਗੂਲੇਟਿੰਗ ਐਕਟ। ਸੋ ਦੇਖੋ ਜੀ, ਕੰਪਨੀ ਜਿਹੜੀ ਐਕਟ ਆ, ਕੰਪਨੀ ਤੋਂ ਤਾਜ ਨੂੰ ਸ਼ਕਤੀ ਮਿਲਦੀ ਹੈ, ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਐਕਟ ਜਦੋਂ ਇੱਥੇ ਆ ਕੇ 1858 ਦਾ ਸਰਕਾਰ ਐਕਟ ਹੈ ਜਿਹੜਾ ਉਹ ਪਾਸ ਹੁੰਦਾ, ਠੀਕ ਹੈ, ਤਾਂ ਕੰਪਨੀ ਨੂੰ ਤਾਜ ਤੋਂ ਸ਼ਕਤੀ ਮਿਲ ਜਾਂਦੀ ਹੈ ਕਿ ਕੰਪਨੀ ਦਾ ਜਿਹੜਾ ਐਕਟ ਦੇ ਨਾਲ ਕੰਪਨੀ ਦਾ ਰਾਜ ਹੈ ਜਿਹੜਾ ਜੀ ਉਹ ਖਤਮ ਹੋ ਜਾਂਦਾ ਹੈ। ਠੀਕ ਹੈ, ਪਰ ਉਹਨਾਂ ਨੂੰ ਜਿਹੜੀ ਹੈਗੀ ਹੈ ਪਾਵਰ ਹੈ ਜਿਹੜੀ ਉਹ ਹੂਬਹੂ ਬਣੀ ਤਣੀ ਰਹਿੰਦੀ ਹੈ। ਟ੍ਰੇਡ ਦੇ ਵਿੱਚ ਮਤਲਬ ਉਹਨਾਂ ਦਾ ਕੰਮ ਉਵੇਂ ਚੱਲਦਾ ਰਹਿੰਦਾ, ਉਹਨਾਂ ਨੂੰ ਪਾਵਰਸ ਦੇ ਦਿੱਤੀਆਂ ਜਾਂਦੀਆਂ ਨੇ। ਬ੍ਰਿਟਿਸ਼ ਸਰਕਾਰ ਦੇ ਅੰਡਰ ਸਿੱਧਾ ਚਲਿਆ ਜਾਂਦਾ ਹੈ Bharat, Government of India Act 1858 ਦੇ ਦੌਰਾਨ ਜਿਹੜੀ ਕੰਪਨੀ ਆ ਉਹਨੂੰ ਪਾਵਰ ਜ਼ਰੂਰ ਮਿਲਦੀ ਹੈ। ਠੀਕ ਹੈ, ਤੇ ਇਹਦੇ ਨਾਲ ਕੀ ਹੁੰਦਾ, ਪਾਵਰ ਟਰਾਂਸਫਰ ਆਫ ਕਰਾਊਨ ਹੋ ਜਾਂਦੀ ਹੈ। ਜਿਹੜੀ ਮੇਨ ਸ਼ਕਤੀ ਹੈਗੀ, ਰਾਜਨੀਤਿਕ ਸੱਤਾ ਦੀ ਸ਼ਕਤੀ ਹੈ ਜਿਹੜੀ, ਉਹ ਬ੍ਰਿਟਿਸ਼ ਸਰਕਾਰ ਦੇ ਅੰਡਰ ਚਲੀ ਜਾਂਦੀ ਹੈ। ਅੱਗੇ ਜੀ, ਕਿਸ ਨੇ ਰਾਣੀ ਲక్ష్ਮੀ ਬਾਈ ਨੂੰ ਸਭ ਤੋਂ ਵਧੀਆ ਬਹਾਦਰ ਕਿਹਾ?
ਤਾਂ ਕਿਹੜੇ ਅੰਗਰੇਜ਼ ਅਧਿਕਾਰੀ ਨੇ ਕਿਹਾ ਜੀ? ਆਪਾਂ ਜਿਵੇਂ ਪਹਿਲਾਂ ਵੀ ਕਰ ਸਕੇ ਆ ਪਿਛਲੀਆਂ ਕਲਾਸਾਂ ਦੇ ਵਿੱਚ, ਐਕਸਪਲੇਨੇਸ਼ਨ ਦੇ ਵਿੱਚ, ਜਨਰਲ ਹੈਵਲੌਕ, ਜਨਰਲ ਹਿਊ ਰੋਜ਼, ਜਨਰਲ ਆਊਟਰਮ ਜਾਂ ਫਿਰ ਲਾਰਡ ਕੈਨਿੰਗ। ਤਾਂ ਜਨਰਲ ਹਿਊ ਰੋਜ਼ ਆ ਜਿਹੜਾ ਜੀ, ਉਹ ਰਾਣੀ ਲక్ష్ਮੀ ਬਾਈ ਨੂੰ ਸਭ ਤੋਂ ਵਧੀਆ ਤੇ ਬਹਾਦਰ ਮੰਨਦਾ ਹੈ। ਉਹ ਕਹਿੰਦਾ ਕਿ ਉਹ ਸਭ ਤੋਂ ਵੱਧ ਲੜਨ ਵਾਲੀ ਤੇ ਜੰਗ ਬਹਾਦਰ ਇਸਤਰੀ ਸੀਗੀ। ਹਿਊ ਰੋਜ਼ ਨੇ ਰਾਣੀ ਦੀ ਵੀਰਤਾ ਨੂੰ ਬੜੇ ਹੀ ਆਪਣੇ ਜਿਹੜੇ ਹੈਗੇ ਆ ਰਚਨਾਵਾਂ ਦੇ ਵਿੱਚ, ਆਪਣੇ ਮਤਲਬ ਲੇਖਾਂ ਦੇ ਦੌਰਾਨ ਜਾਂ ਆਪਣੀ ਕਿਸੇ ਵੀ ਐਕਸਪਲੇਨੇਸ਼ਨ ਦੇ ਵਿੱਚ ਉਹਨੇ ਬੜੇ ਹੀ ਖੁੱਲ੍ਹ ਕੇ ਜਿਹੜਾ ਹੈਗਾ ਵਰਣਨ ਕੀਤਾ। ਤਾਂ ਉਹ ਉਸ ਨੂੰ ਸਭ ਤੋਂ ਬਹਾਦਰ ਕਹਿੰਦਾ ਕਿ ਲੜਨ ਵਾਲੀ ਤਾਂ ਉਹ ਹੀ ਮਰਦਾਨੀ ਸੀਗੀ। ਠੀਕ ਹੈ। ਅੱਗੇ ਹੈ ਜੀ, ਅਪ੍ਰੈਲ 1859 ਦੇ ਵਿੱਚ ਕਿਹੜੇ ਨੇਤਾ ਨੂੰ ਫਾਂਸੀ ਦੇ ਦਿੱਤੀ? ਤਾਂ ਕਿਹੜਾ ਨੇਤਾ ਸੀਗਾ ਜੀ ਉਹ? ਤਾਂਤੀਆ ਟੋਪੇ, ਨਾਨਾ ਸਾਹਿਬ, ਬਹਾਦਰ ਸ਼ਾਹ ਦੂਜਾ ਜਾਂ ਫਿਰ ਕੁੰਵਰ ਸਿੰਘ। ਤਾਂ 1859 ਦੇ ਵਿੱਚ ਜਿਹੜਾ ਲਾਸਟ ਤੱਕ ਲੜਨ ਵਾਲਾ ਜਿਹੜਾ ਹੈਗਾ ਰਾਜਾ ਜੀ, ਉਹ ਤਾਂਤੀਆ ਟੋਪੇ ਹੈ। ਇਸ ਨੂੰ ਅਰੈਸਟ ਕਰਕੇ 1859 ਦੇ ਵਿੱਚ ਫਿਰ ਅਪ੍ਰੈਲ 1859 ਤੱਕ ਫਾਂਸੀ ਦੇ ਦਿੱਤੀ ਜਾਂਦੀ ਹੈ। ਤਾਂਤੀਆ ਟੋਪੇ ਜਿਹੜਾ ਹੈਗਾ ਜੀ, ਉਹਦਾ ਗਰੀਲਾ ਯੁੱਧ ਹੈ ਜਿਹੜਾ, ਉਹ ਸਭ ਤੋਂ ਲੰਬਾ ਟਾਈਮ ਚੱਲਦਾ ਹੈ ਤੇ ਸਭ ਤੋਂ ਬਾਅਦ ਦੇ ਵਿੱਚ ਇਹ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਕਰਕੇ 1859 ਨੂੰ ਇਹਨੂੰ ਵਿਦਰੋਹ ਦਾ ਮਤਲਬ ਮੁੱਖ ਨੇਤਾਵਾਂ ਦੇ ਵਿੱਚੋਂ ਇੱਕ ਮੰਨਦੇ ਹੋਏ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ। ਠੀਕ ਹੈ ਜੀ। ਅੱਗੇ ਪ੍ਰਸ਼ਨ ਹੈ ਜੀ, 1857 ਦੀ ਬਗਾਵਤ ਮੁੱਖ ਤੌਰ ਤੇ ਕਿਸ ਦੇ ਵਿਚਕਾਰ ਸੀ? 1857 ਦੀ ਬਗਾਵਤ ਮੁੱਖ ਤੌਰ ਤੇ ਜ਼ਿਮੀਂਦਾਰ ਤੇ ਕਿਸਾਨਾਂ ਦੇ, ਭਾਰਤੀ ਤੇ ਅੰਗਰੇਜ਼ਾਂ ਦੇ, ਹਿੰਦੂ ਅਤੇ ਮੁਸਲਮਾਨਾਂ ਦੇ, ਰਾਜੇ ਅਤੇ ਆਮ ਲੋਕਾਂ ਦੇ। ਤਾਂ 1857 ਦੀ ਬਗਾਵਤ ਹੈ ਜਿਹੜੀ ਜੀ, ਉਹ ਭਾਰਤੀ ਅਤੇ ਅੰਗਰੇਜ਼ਾਂ ਦੇ ਵਿਚਕਾਰ ਸੀਗੀ। ਇਹ ਭਾਰਤੀਆਂ ਦੇ ਵੱਲੋਂ ਅੰਗਰੇਜ਼ੀ ਰਾਜ ਦੇ ਖਿਲਾਫ ਲੜੀ ਗਈ ਪਹਿਲੀ ਲੜਾਈ ਸੀਗੀ। ਸਿਪਾਹੀਆਂ ਤੇ ਆਮ ਲੋਕ ਆ ਜਿਹੜੇ, ਉਹ ਦੋਵੇਂ ਜੁੜਦੇ ਸੀ, ਕਿਉਂਕਿ ਜਿਹੜੇ ਸਿਪਾਹੀ ਹੁੰਦੇ ਸੀਗੇ ਭਾਰਤੀ, ਉਹਨਾਂ ਨੂੰ ਵੀ ਨਿਚਲੇ ਪੱਧਰ ਤੱਕ ਦੇ ਅਹੁਦਿਆਂ ਤੇ ਰੱਖਿਆ ਜਾਂਦਾ ਸੀ। ਠੀਕ ਹੈ। ਉਹਨਾਂ ਨੂੰ ਮਤਲਬ ਅਪਸ਼ਬਦ ਆ ਜਿਹੜੇ, ਉਹ ਬੋਲੇ ਜਾਂਦੇ ਸੀ। ਪ੍ਰਮੋਸ਼ਨ ਦਾ ਉਹਨਾਂ ਕੋਲੇ ਵੀ ਲੈਵਲ ਹੈ ਨਹੀਂ ਸੀਗਾ। ਠੀਕ ਹੈ। ਮਤਲਬ ਇਹ ਨਹੀਂ ਸੀ ਉਹ ਵੱਡੇ ਅਫਸਰ ਬਣ ਜਾਣਗੇ ਪ੍ਰਮੋਟ ਹੋ ਕੇ। ਨੌਕਰੀਆਂ ਦੇ ਵਿੱਚ ਉਹਨਾਂ ਨੂੰ ਮਤਲਬ ਆਪਣੇ ਗੁਲਾਮੀ ਦਾ ਉਹਨਾਂ ਨੂੰ ਅਹਿਸਾਸ ਆ ਜਿਹੜਾ, ਉਹ ਕਰਾਇਆ ਜਾਂਦਾ। ਟੈਕਸ ਸਿਸਟਮ ਹੈ ਜਿਹੜਾ ਅੰਗਰੇਜ਼ਾਂ ਦਾ, ਉਹ ਇੰਨਾ ਹਾਵੀ ਸੀ, ਉਹਨੇ ਆਮ ਲੋਕਾਂ ਦਾ ਕੰਜ਼ਿਊਮਰ ਕੱਢ ਰੱਖਿਆ ਸੀ। ਇਸ ਕਰਕੇ ਵੀ ਜਿਹੜਾ ਇਹ ਭਾਰਤੀ ਮਤਲਬ ਲੋਕ ਨੇ ਜਿਹੜੇ, ਉਹ ਇਸ ਵਿਦਰੋਹ ਦੇ ਵਿੱਚ ਸ਼ਾਮਲ ਹੁੰਦੇ ਨੇ। ਤਾਂ ਇਹ ਇੱਕ ਵੱਡਾ ਰੂਪ ਆ ਜਿਹੜਾ ਵਿਦਰੋਹ ਵੱਡਾ ਰੂਪ ਆਪਣਾ ਧਾਰਨ ਕਰ ਲੈਂਦਾ। ਇਹਨਾਂ ਕਾਰਨਾਂ ਕਰਕੇ ਜਿਹੜਾ ਹੈਗਾ ਜੀ, ਇਹ ਵਿਦਰੋਹ ਨੂੰ ਕੰਟਰੋਲ ਕਰਨ ਦੇ ਵਿੱਚ ਅੰਗਰੇਜ਼ਾਂ ਨੂੰ ਕਾਫੀ ਸਮਾਂ ਲੱਗਦਾ। ਹਾਲਾਂਕਿ ਇਸ ਵਿਦਰੋਹ ਨੂੰ ਉਹ ਦਬਾਉਣ ਦੇ ਵਿੱਚ ਜਾਂ ਇਸ ਵਿਦਰੋਹ ਨੂੰ ਖਤਮ ਕਰਨ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦੇ ਨੇ। 1857 ਦੀ ਬਗਾਵਤ ਦੇ ਦੌਰਾਨ ਬ੍ਰਿਟਿਸ਼ ਪ੍ਰਧਾਨ ਮੰਤਰੀ ਕੌਣ ਸੀਗਾ ਜੀ? ਬ੍ਰਿਟਿਸ਼ ਪ੍ਰਧਾਨ ਮੰਤਰੀ ਕੌਣ ਸੀਗਾ ਜੀ ਇਸ ਬਗਾਵਤ ਦੇ ਦੌਰਾਨ 1857 ਦੀ? ਬੈਂਜਾਮਿਨ ਡਿਜ਼ਰੇਲੀ ਜਾਂ ਫਿਰ ਪਾਲਮਸਟਨ ਜਾਂ ਫਿਰ ਵਿਲੀਅਮ ਗਲੈਡਸਟਨ ਜਾਂ ਫਿਰ ਰਾਬਰਟ ਪੀਲ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਲਾਰਡ ਪਾਲਮਸਟਨ। ਠੀਕ ਹੈ ਜੀ। ਲਾਰਡ ਪਾਲਮਸਟਨ ਹੈ ਜਿਹੜਾ, ਇਹ ਜੀ ਪ੍ਰਧਾਨ ਮੰਤਰੀ ਹੈ, ਪੀਐਮ ਆਫ ਇੰਗਲੈਂਡ ਹੈਗਾ ਉਸ ਟਾਈਮ ਤੇ। ਲਾਰਡ ਪਾਲਮਸਟਨ ਉਸ ਸਮੇਂ ਪ੍ਰਧਾਨ ਮੰਤਰੀ ਸੀਗਾ। ਉਸਨੇ ਬਗਾਵਤ ਨੂੰ ਕਾਬੂ ਕਰਨ ਦੇ ਲਈ ਸਖਤੀ ਦਿਖਾਈ।
ਬਿਹਾਰ ਦਾ ਸ਼ੇਰ ਕੌਣ ਕਿਹਾ ਜਾਂਦਾ? ਆਪਾਂ ਹੁਣ ਐਕਸਪਲੇਨੇਸ਼ਨ ਦੇ ਦੌਰਾਨ ਕਰਕੇ ਵੀ ਹਟੇ ਹਾਂ ਜੀ। ਕੁੰਵਰ ਸਿੰਘ, ਮੰਗਲ ਪਾਂਡੇ, ਨਾਨਾ ਸਾਹਿਬ, ਤਾਂਤਿਆ ਟੋਪੇ। ਤਾਂ ਬਿਹਾਰ ਦਾ ਸ਼ੇਰ ਹੈ ਜਿਹੜਾ ਜੀ ਉਹ ਕੁੰਵਰ ਸਿੰਘ ਹੈ, ਜਾਂ ਕਹਿ ਲਓ ਕਿ ਬਿਹਾਰ ਦੇ ਵਿੱਚ ਬਗਾਵਤ ਨੂੰ ਲੀਡ ਕਰਨ ਵਾਲਾ ਜਿਹੜਾ ਮਹਾਨ ਯੋਧਾ ਹੈ ਉਹ ਕੁੰਵਰ ਸਿੰਘ ਹੈ ਜੀ। ਠੀਕ ਹੈ, ਤਾਂ ਇਸ ਕਰਕੇ ਉਹਨਾਂ ਨੂੰ ਬਿਹਾਰ ਦਾ ਜਿਹੜਾ ਹੈਗਾ ਸ਼ੇਰ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਉਹਦੀ ਵੀਰਤਾ ਤੇ ਬਹਾਦਰੀ ਕਾਰਨ ਉਸ ਨੂੰ ਬਿਹਾਰ ਦਾ ਸ਼ੇਰ ਕਹਿ ਕੇ ਬੁਲਾਇਆ ਜਾਂਦਾ ਹੈ। ਰਾਣੀ ਲక్ష్ਮੀ ਬਾਈ ਦੀ ਫੌਜ ਨੇ ਕਿਹੜੇ ਅੰਗਰੇਜ਼ ਅਧਿਕਾਰੀ ਨੂੰ ਮਾਰਿਆ? ਰਾਣੀ ਲక్ష్ਮੀ ਬਾਈ ਦੀ ਫੌਜ ਹੈ ਜਿਹੜੀ ਜੀ ਉਹ ਅੰਗਰੇਜ਼ ਅਧਿਕਾਰੀ ਦਾ ਕਤਲ ਕਰ ਦਿੰਦੇ, ਆਪਾਂ ਪਹਿਲਾਂ ਵੀ ਕਰਕੇ ਹਟੇ ਹਾਂ, ਤਾਂ ਉਹ ਸੀਗਾ ਜੀ ਜਨਰਲ ਗਾਰਡਨ। ਠੀਕ ਹੈ, ਜਨਰਲ ਗਾਰਡਨ ਹੈ ਜਿਹੜਾ ਜੀ ਇਹ ਰਾਣੀ ਦੀ ਜਿਹੜੀ ਝਾਂਸੀ ਵਾਲੀ ਰਾਣੀ ਲక్ష్ਮੀ ਬਾਈ ਰਾਣੀ ਹੈ ਜਿਹੜੀ, ਉਸ ਦੀ ਫੌਜ ਦੇ ਦੁਆਰਾ ਜਿਹੜਾ ਹੈਗਾ ਇਹਨੂੰ ਕਤਲ ਕਰ ਦਿੱਤਾ ਜਾਂਦਾ ਯੁੱਧ ਦੇ ਵਿੱਚ। ਇਸ ਨਾਲ ਜਿਹੜੀ ਉਸ ਦੀ ਵੀਰਤਾ ਹੋਰ ਪ੍ਰਸਿੱਧ ਹੋ ਜਾਂਦੀ ਹੈ, ਝਾਂਸੀ ਵਾਲੀ ਰਾਣੀ ਦੀ ਜਿਹੜੀ ਵੀਰਤਾ ਹੈ, ਮਹਾਨਤਾ, ਉਹ ਜ਼ਿਆਦਾ ਹੋ ਜਾਂਦੀ ਹੈ। ਅੱਗੇ ਹੈ ਜੀ ਪ੍ਰਸ਼ਨ ਤੁਹਾਡਾ, 1857 ਦੇ ਵਿੱਚ ਬਗਾਵਤ ਜਦੋਂ ਖਤਮ ਹੋ ਜਾਂਦੀ ਹੈ, 57 ਦੀ ਇਹ ਬਗਾਵਤ ਜਦੋਂ ਖਤਮ ਹੋ ਜਾਂਦੀ ਹੈ ਤਾਂ ਤਦ ਗਵਰਨਰ ਜਨਰਲ ਕੌਣ ਸੀ? ਗਵਰਨਰ ਜਨਰਲ ਕੌਣ ਹੁੰਦਾ ਜਦੋਂ ਇਹ ਵਿਦਰੋਹ ਹੈ ਜਿਹੜਾ ਸਮਾਪਤ ਹੋ ਜਾਂਦਾ ਹੈ? Lord Canning, Lord Dalhousie, Lord Wellesley, Lord Elgin. ਤਾਂ ਸਹੀ ਆਨਸਰ ਹੈ ਜੀ ਲਾਰਡ ਕੈਨਿੰਗ। ਬਗਾਵਤ ਦੇ ਅੰਤ ਦੇ ਵਿੱਚ ਲਾਰਡ ਕੈਨਿੰਗ ਹੈ ਜਿਹੜਾ ਉਹ ਹੁੰਦਾ ਜੀ, ਉਸ ਦੇ ਸਮੇਂ ਕਰਾਊਨ ਰੂਲ ਹੈ ਜਿਹੜਾ ਉਹ ਸਟਾਰਟ ਹੋ ਜਾਂਦਾ। ਤਾਂ ਲਾਰਡ, ਕਈ ਵਾਰੀ ਇਹ ਪ੍ਰਸ਼ਨ ਵੀ ਪੁੱਛ ਲਿਆ ਜਾਂਦਾ ਕਿ ਕਰਾਊਨ ਰੂਲ ਹੈ ਜਿਹੜਾ ਜਦੋਂ ਸ਼ੁਰੂ ਹੋਇਆ ਤਾਂ ਉਦੋਂ ਜਿਹੜਾ ਹੈਗਾ ਜੀ ਗਵਰਨਰ ਜਨਰਲ ਆਫ ਇੰਡੀਆ ਕੌਣ ਸੀ? ਤਾਂ ਉਹ ਲਾਰਡ ਕੈਨਿੰਗ ਸੀਗਾ ਜੀ। ਠੀਕ ਹੈ, ਤਾਂ ਜਿਹੜਾ ਇਹ ਲਾਰਡ ਕੈਨਿੰਗ ਹੈ ਇਹ ਉਹੀ ਅਧਿਕਾਰੀ ਹੈ ਜਿਸ ਦੇ ਦੌਰਾਨ, ਜਿਸ ਦੇ ਸਮੇਂ ਤੇ ਜਿਹੜੀ ਬਗਾਵਤ ਹੈ ਉਹ ਖਤਮ ਹੁੰਦੀ ਹੈ, ਜਾਂ ਕਹਿ ਲਓ ਕਿ ਬਗਾਵਤ ਤੇ ਅੰਗਰੇਜ਼ ਕੰਟਰੋਲ ਕਰ ਲੈਂਦੇ ਆ। ਤਾਂ ਹੇਠਾਂ ਵਿੱਚੋਂ ਕੌਣ 1857 ਦੀ ਬਗਾਵਤ ਦਾ ਆਗੂ ਨਹੀਂ ਸੀ? ਨਾਨਾ ਸਾਹਿਬ, ਰਾਣੀ ਲక్ష్ਮੀ ਬਾਈ, ਬਾਲ ਗੰਗਾਧਰ ਤਿਲਕ ਜਾਂ ਫਿਰ ਕੁੰਵਰ ਸਿੰਘ। ਤਾਂ ਸਹੀ ਆਨਸਰ ਹੈ ਜੀ ਬਾਲ ਗੰਗਾਧਰ ਤਿਲਕ। ਠੀਕ ਹੈ, ਇਹ ਜਿਹੜਾ ਹੈਗਾ 1857 ਦੀ ਬਗਾਵਤ ਦਾ ਆਗੂ ਨਹੀਂ ਸੀ। ਇਹ ਅੱਗੇ modren history ਦੇ ਵਿੱਚ ਜਿਹੜਾ ਗਾਂਧੀ ਈਰਾ ਹੈ, ਠੀਕ ਹੈ ਜੀ, ਉਸ ਟਾਈਮ ਤੇ ਆਉਂਦੇ ਨੇ। 1914-15 ਦੇ ਦੌਰਾਨ ਜਿਹੜੇ ਐਕਟਿਵ ਹੁੰਦੇ ਨੇ, ਕਾਂਗਰਸ ਦੇ ਅਧਿਕਾਰੀ ਹੁੰਦੇ ਨੇ ਬਾਲ ਗੰਗਾਧਰ ਤਿਲਕ, ਤੇ ਫਿਰ ਇਹ ਬੜੀ ਵੱਡੀ ਪੱਧਰ ਤੇ, ਬੜਾ ਵੱਡੇ ਪੱਧਰ ਤੇ ਜਿਹੜਾ ਲੀਡ ਕਰਦੇ ਨੇ। ਠੀਕ ਹੈ, ਮੋਡਰੇਟ ਤੇ ਜਿਹੜੇ ਦਲ ਬਣਦੇ ਨੇ, ਸੈਪਰੇਟ ਹੁੰਦੀ ਹੈ ਜਦੋਂ ਕਾਂਗਰਸ, ਠੀਕ ਹੈ ਜੀ, ਗਰਮ ਦਲ ਤੇ ਨਰਮ ਦਲ, ਤਾਂ ਇਹ ਗਰਮ ਦਲੀਆਂ ਦੇ ਵਿੱਚੋਂ ਬੜੇ ਹੀ ਪ੍ਰਸਿੱਧ ਤੇ ਆਗੂ ਵਾਹਕ ਹੁੰਦੇ ਨੇ ਬਾਲ ਗੰਗਾਧਰ ਤਿਲਕ। ਇਸ ਕਰਕੇ ਇਹਨਾਂ ਦਾ 1857 ਦੀ ਬਗਾਵਤ ਦੇ ਨਾਲ ਕੋਈ ਸੰਬੰਧ ਨਹੀਂ। ਠੀਕ ਹੈ ਜੀ, ਕੁੰਵਰ ਸਿੰਘ ਜਿਹੜੇ ਬਿਹਾਰ ਦੇ ਆ, ਰਾਣੀ ਲక్ష్ਮੀ ਬਾਈ ਗਵਾਲੀਅਰ ਝਾਂਸੀ, ਤੇ ਨਾਨਾ ਸਾਹਿਬ ਹੈ ਜਿਹੜੇ ਕਾਨਪੁਰ ਵਾਲੇ ਤੇ ਲਖਨਊ ਵਾਲੇ ਕੇਸਾਂ ਦੇ ਵਿੱਚ, ਲੜਾਈਆਂ ਦੇ ਵਿੱਚ ਜਾਂਦੇ ਨੇ। ਤਾਂ ਤਿਲਕ ਆ ਜਿਹੜਾ ਜੀ ਉਹਦਾ ਯੁੱਗ 20ਵੀਂ ਸਦੀ ਦੇ ਵਿੱਚ ਆਉਂਦਾ, ਜਿਵੇਂ ਆਪਾਂ ਗੱਲ ਕਰ ਹੀ ਹਟੇ ਹਾਂ, 1857 ਦੇ ਵਿੱਚ ਉਹ ਨੇਤਾ ਨਹੀਂ ਸੀ।
ਕਿਸ ਨੇ ਕਿਹਾ ਕਿ 1857 ਦੀ ਬਗਾਵਤ ਕੇਵਲ ਸੈਨਿਕ ਬਗਾਵਤ ਸੀ? ਤਾਂ ਕਿਹਨੇ ਕਿਹਾ ਜੀ ਕਿ 1857 ਦੀ ਬਗਾਵਤ ਕੇਵਲ ਸੈਨਿਕ ਬਗਾਵਤ ਸੀਗੀ? Lord Canning, Sir John Lawrence ਜਾਂ ਬ੍ਰਿਟਿਸ਼ ਇਤਿਹਾਸਕਾਰ ਜਾਂ ਫਿਰ ਲਾਰਡ ਡਲਹੌਜੀ? ਤਾਂ ਸਹੀ ਆਨਸਰ ਹੈ ਜੀ ਬ੍ਰਿਟਿਸ਼ ਇਤਿਹਾਸਕਾਰ, ਠੀਕ ਹੈ ਵੀ ਬ੍ਰਿਟਿਸ਼ ਇਤਿਹਾਸਕਾਰ ਨੇ ਜਿਹੜੇ ਉਹ ਕਹਿੰਦੇ ਨੇ, ਠੀਕ ਹੈ। ਇੱਥੇ ਆਪਾਂ ਅੱਗੇ ਵੀ ਪ੍ਰਸ਼ਨ ਕੀਤਾ ਸੀਗਾ ਕਿ ਉਸ ਦੇ ਵਿੱਚ ਕਾਫੀ ਸਾਥੀਆਂ ਨੇ ਕਿਹਾ ਸੀ ਕਿ ਜੌਨ ਲਾਰੈਂਸ ਨੇ ਕਿਹਾ ਸੀਗਾ, ਠੀਕ ਹੈ। ਤਾਂ ਮੋਸਟਲੀ ਸਾਰੇ ਹੀ ਬ੍ਰਿਟਿਸ਼ ਇਤਿਹਾਸਕਾਰ ਹੈ ਜਿਹੜੇ ਉਹ ਇਹ ਮੰਨਦੇ ਨੇ ਕਿ ਇਹ ਕੇਵਲ ਇੱਕ ਸੈਨਿਕ ਬਗਾਵਤ ਸੀ। ਜੇ ਤੁਹਾਨੂੰ ਇੱਥੇ ਨਾਮ ਡਿਫਰੈਂਸ ਆਉਂਦੇ ਨੇ ਤਾਂ ਤੁਸੀਂ ਜੌਨ ਲਾਰੈਂਸ ਚੁਣ ਸਕਦੇ ਹੋ, ਅਦਰਵਾਈਜ਼ ਤੁਹਾਨੂੰ ਬ੍ਰਿਟਿਸ਼ ਇਤਿਹਾਸਕਾਰ ਆਪਸ਼ਨ ਹੀ ਸਹੀ ਟਿਕ ਕਰਨੀ ਪਊਗੀ, ਠੀਕ ਹੈ। ਬਾਕੀ ਤੁਹਾਡੀ ਮਰਜ਼ੀ ਹੈ। ਤਾਂ ਬ੍ਰਿਟਿਸ਼ ਲੇਖਕਾਂ ਨੇ ਇਸ ਦੀ ਮਹੱਤਤਾ ਘਟਾ ਕੇ ਦੱਸੀ ਤੇ ਉਹ ਭਾਰਤੀ ਏਕਤਾ ਨੂੰ ਨਹੀਂ ਮੰਨਦੇ ਸੀਗੇ। ਅੱਗੇ ਜੀ, ਬਗਾਵਤ ਫੇਲ ਹੋਣ ਤੋਂ ਬਾਅਦ ਕੌਣ ਨੇਪਾਲ ਭੱਜ ਗਿਆ? ਤਾਂ ਨਾਨਾ ਸਾਹਿਬ, ਤਾਂਤੀਆ ਟੋਪੇ, ਬਹਾਦਰ ਸ਼ਾਹ ਜਫਰ ਜਾਂ ਬਹਾਦਰ ਸ਼ਾਹ ਦੂਜਾ ਤੇ ਜਾਂ ਫਿਰ ਕੁੰਵਰ ਸਿੰਘ। ਤਾਂ ਨਾਨਾ ਸਾਹਿਬ ਨੇ ਜਿਹੜੇ ਜੀ ਉਹ ਬਗਾਵਤ ਫੇਲ ਹੋਣ ਤੋਂ ਬਾਅਦ ਚ ਨੇਪਾਲ ਚਲੇ ਜਾਂਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਅੰਤ ਆ ਜਿਹੜਾ ਉਹ ਅਜੇ ਵੀ ਰਹੱਸ ਹੈ ਵੀ ਉਹ ਨੇਪਾਲ ਦੇ ਵਿੱਚ ਖਤਮ ਹੋ ਗਏ ਜਾਂ ਉਹਨਾਂ ਦੀ ਉੱਥੇ ਡੈਥ ਹੋ ਗਈ ਜਾਂ ਕਿਤੇ ਹੋਰ ਚਲੇ ਗਏ। ਇਸ ਤੇ ਇਤਿਹਾਸ ਦੇ ਵਿੱਚ ਹਜੇ ਤੱਕ ਆਪਾਂ ਨੂੰ ਨਹੀਂ ਪਤਾ ਲੱਗਿਆ ਕਿ ਨਾਨਾ ਸਾਹਿਬ ਜਦੋਂ ਨੇਪਾਲ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਕਿੱਥੇ ਜਾਂਦੇ ਨੇ ਜਾਂ ਉਹਨਾਂ ਦੀ ਮੌਤ ਕਿੱਥੇ ਹੁੰਦੀ ਹੈ ਜਾਂ ਉਹ ਕਿੱਥੇ ਰਹਿੰਦੇ ਨੇ ਜਾਂ ਕੀ ਉਹਨਾਂ ਦੇ ਨਾਲ ਵਾਪਰਦਾ। ਸੋ ਇਹ ਮਤਲਬ ਇੱਥੇ ਸਾਰਾ ਇਤਿਹਾਸ ਹੈ ਜਿਹੜਾ ਉਹ ਹਜੇ ਤੱਕ ਇੱਕ ਰਹੱਸ ਦਾ ਵਿਸ਼ਾ ਹੀ ਬਣਿਆ। ਇਕੱਲਾ ਇੰਨਾ ਪਤਾ ਵੀ ਨੇਪਾਲ ਚਲਿਆ ਗਿਆ, ਠੀਕ ਹੈ। ਹੋ ਸਕਦਾ ਅੰਗਰੇਜ਼ਾਂ ਨੇ ਉਹਨਾਂ ਨੂੰ ਕਤਲ ਕਰ ਦਿੱਤਾ ਹੋਵੇ, ਹੋ ਸਕਦਾ ਕਿਸੇ ਨਾ ਕਿਸੇ ਘਟਨਾ ਦੇ ਵਿੱਚ ਕਿਵੇਂ, ਕੀ ਪਤਾ ਉਹਨਾਂ ਦੇ ਨਾਲ ਕੀ ਹੋਇਆ। ਤਾਂ ਇਸ ਕਰਕੇ ਜਿਹੜਾ ਹੈਗਾ ਇੱਥੇ ਇਤਿਹਾਸ ਹੈ ਜਿਹੜਾ ਉਹ ਹਜੇ ਤੱਕ ਰਹੱਸਮਈ ਹੈ ਇਹਨਾਂ ਦਾ, ਨਾਨਾ ਸਾਹਿਬ ਦਾ। ਇਹ ਜ਼ਰੂਰ ਇਤਿਹਾਸ ਦੇ ਵਿੱਚ ਆਪਾਂ ਨੂੰ ਮਿਲਦਾ ਕਿ ਨਾਨਾ ਸਾਹਿਬ ਨੇਪਾਲ ਚਲੇ ਜਾਂਦੇ ਨੇ ਜਦੋਂ ਇਹ ਬਗਾਵਤ ਫੇਲ ਹੋ ਜਾਂਦੀ ਹੈ, ਪਰ ਉੱਥੇ ਉਹਨਾਂ ਨਾਲ ਕੀ ਵਾਪਰਦਾ ਹੈ, ਉੱਥੇ ਕਿੱਥੇ ਰਹਿੰਦੇ ਨੇ ਜਾਂ ਉੱਥੋਂ ਕੀ ਹੁੰਦਾ ਕੀ ਨਹੀਂ, ਜਾਂ ਕੀ ਉਹ ਵਾਕਈ ਨੇਪਾਲ ਪਹੁੰਚ ਜਾਂਦੇ ਨੇ, ਇਹਨਾਂ ਦੇ ਕੋਈ ਆਪਾਂ ਨੂੰ ਜਿਹੜੇ ਹੈਗੇ ਨੇ ਪ੍ਰੂਫ ਉਹ ਨਹੀਂ ਮਿਲਦੇ। ਸੋ ਇਸ ਕਰਕੇ ਇਹ ਰਹੱਸਮਈ ਇਤਿਹਾਸ ਹੈ। ਕਈ ਵਾਰੀ ਇੱਥੇ ਪ੍ਰਸ਼ਨ ਵੀ ਆ ਜਾਂਦਾ, 1857 ਦੀ ਵਿਦਰੋਹ ਦਾ ਰਹੱਸਮਈ ਨੇਤਾ ਕੌਣ ਹੈ? ਤਾਂ ਰਹੱਸਮਈ ਨੇਤਾ ਜਿਨ੍ਹਾਂ ਦਾ ਅੰਤ ਦਾ ਸਾਨੂੰ ਕੋਈ ਪਤਾ ਨਹੀਂ, ਤਾਂ ਉਹ ਨਾਨਾ ਸਾਹਿਬ ਨੇ। ਅੱਗੇ ਹੈ ਜੀ The History of the Indian Mutiny, ਠੀਕ ਹੈ ਜੀ। ਇਹ ਬੁੱਕ ਕਿਸ ਨੇ ਲਿਖੀ ਹੈ ਜੀ? The History of the Indian Mutiny, ਇਸ ਬੁੱਕ ਦਾ ਲੇਖਕ ਕੌਣ ਹੈ ਜੀ? T.R. Holmes, Karl Marx, Savarkar ਜਾਂ ਫਿਰ ਡਿਜ਼ਰੈਲੀ? ਤਾਂ ਸਹੀ ਆਨਸਰ ਹੈ ਸਾਥੀਓ T.R. Holmes. T.R. Holmes ਹੈ ਜਿਹੜਾ ਜੀ ਉਹ ਇਸ ਬਗਾਵਤ ਨੂੰ ਇੱਕ ਮਿਊਟਨੀ ਹੈ ਜਿਹੜਾ ਉਹ ਦੱਸਦਾ ਵੀ ਇੱਕ ਕਮਿਊਨਿਟੀ ਦਾ ਜਿਹੜਾ ਹੈਗਾ ਇੱਕ ਵਿਦਰੋਹ ਸੀਗਾ। ਉਸ ਦੀ ਕਿਤਾਬ ਜਿਹੜੀ ਹੈਗੀ ਅੰਗਰੇਜ਼ੀ ਦ੍ਰਿਸ਼ਟੀਕੋਣ ਨੂੰ ਦਿਖਾਉਂਦੀ ਹੈ, ਮਤਲਬ ਉਹ ਅੰਗਰੇਜ਼ੀ ਜਾਂ ਕਹਿ ਲਓ ਕਿ ਅੰਗਰੇਜ਼ੀ ਹਕੂਮਤ ਦੇ ਪੱਖ ਤੋਂ ਜਿਹੜਾ ਹੈਗਾ ਇਸ ਦੀ ਰਚਨਾ ਕਰਦਾ। ਤਾਂ ਇਹ ਕਿਤਾਬ ਦਾ ਲੇਖਕ ਹੈ ਜੀ T.R. Holmes.
ਅੱਗੇ ਹੈ ਜੀ, ਕਿਸ ਨੇ 1857 ਦੀ ਬਗਾਵਤ ਨੂੰ ਭਾਰਤ ਦੀ ਪਹਿਲੀ ਆਜ਼ਾਦੀ ਦੀ ਲੜਾਈ ਕਿਹਾ? ਕਿ ਇਹ ਭਾਰਤ ਦੀ ਪਹਿਲੀ ਆਜ਼ਾਦੀ ਦੀ ਲੜਾਈ ਸੀ, ਇਹ ਕਹਿਣ ਵਾਲਾ ਕੌਣ ਸੀਗਾ ਜੀ? ਤਾਂ ਇਹ ਕਹਿਣ ਵਾਲਾ ਸੀ ਜੀ ਆਰ.ਸੀ. ਮਜ਼ੂਮਦਾਰ ਜਾਂ ਵੀ.ਡੀ. ਸਾਵਰਕਰ ਜਾਂ ਕਾਰਲ ਮਾਰਕਸ ਜਾਂ ਜਵਾਹਰ ਲਾਲ ਨਹਿਰੂ। ਤਾਂ ਸਹੀ ਆਨਸਰ ਹੈ ਜੀ ਵੀ.ਡੀ. ਸਾਵਰਕਰ। ਵੀ.ਡੀ. ਸਾਵਰਕਰ ਨੇ ਜਿਹੜੇ ਜੀ ਉਹ ਕਹਿੰਦੇ ਨੇ ਕਿ ਇਹ ਭਾਰਤ ਦੀ ਪਹਿਲੀ ਆਜ਼ਾਦੀ ਦੀ ਲੜਾਈ ਸੀ, ਠੀਕ ਹੈ। ਉਹਨਾਂ ਨੇ ਇਹਨੂੰ ਪਹਿਲੀ ਆਜ਼ਾਦੀ ਦੀ ਲੜਾਈ ਦੱਸਿਆ। ਇਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਦਾ ਨਾਮ ਵੀ ਇਹ ਫੇਮਸ ਹੁੰਦਾ ਕਿ ਆਜ਼ਾਦੀ ਦੀ ਲੜਾਈ ਫਲਾਨੇ ਬੰਦੇ ਨੇ ਕਿਹਾ ਭਾਈ। ਸੋ ਇਹ ਸੀਗੀ ਜੀ ਆਪਣੀ ਕਲਾਸ, ਠੀਕ ਹੈ, 50 MCQ ਦੀ। ਆਪਾਂ ਅੱਗੇ ਮਿਲਾਂਗੇ ਆਪਣੀ ਨਵੀਂ ਕਲਾਸ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. Class ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਸਾਥੀਓ। ਪੇਡ ਬੈਚ ਹੈ ਜਿਹੜੇ ਉਹ ਤੁਸੀਂ ਐਪ ਤੋਂ ਬਾਏ ਕਰ ਸਕਦੇ ਹੋ, ਜਾਂ ਫਰਦਰ ਇਨਫੋਰਮੇਸ਼ਨ ਦੇ ਲਈ ਬੈਚਾਂ ਦੇ ਰਿਗਾਰਡਿੰਗ ਜਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇ ਲਈ ਤੁਸੀਂ WhatsApp ਤੇ ਮੈਸੇਜ ਕਰਕੇ ਛੱਡ ਦਿਓ ਜਾਂ ਵੋਇਸ ਮੈਸੇਜ ਕਰਕੇ ਤੁਹਾਡਾ ਜਿਹੜਾ ਰਿਪਲਾਈ ਹੈ ਉਹ ਜ਼ਰੂਰ ਆਵੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. ਜਲਦ ਮਿਲਦੇ ਹਾਂ ਆਪਾਂ ਆਪਣੀ ਨਵੀਂ ਕਲਾਸ ਦੇ ਨਾਲ।